ਹਾਂਜੀ ਸਰ ਕੀ ਕਹਿਣਾ ਚਾਹੋਗੇ ਕੀ ਨਾਮ ਹੈ ਤੁਹਾਡਾ ਸਰ ਮੇਰਾ ਨਾਮ ਸੁਖਚੈਨ ਸਿੰਘ ਸੀਨੀਅਰ ਅਗੂ ਪੀਡਬਲਯੂਡੀ ਫੀਲਡ ਐਂਡ ਵਰਕਰ ਯੂਨੀਅਨ ਪੰਜਾਬ ਰਾਹ ਸੀਗਰੀ ਬੋਰਡ ਜ਼ਿਲ੍ਹਾ ਸਾਡਾ ਜੋ ਸੰਘਰਸ਼ ਹੈ ਸਾਡੇ ਪ੍ਰਧਾਨ ਜੀ ਨੇ ਵੀ ਦੱਸਿਆ ਰਵੀ ਜੀ ਨੇ ਸੀਗਰੀ ਵਰਕਰ ਯੂਨੀਅਨ ਦੇ ਪ੍ਰਧਾਨ ਨੇ ਤਾਂ ਅਸੀਂ ਵੀ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਮੰਗਾਂ ਨਾਲ ਸਹਿਮਤ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਾਲੀਆਂ ਦੀ ਸਰਕਾਰ ਆਈ ਉਹ ਨੋਟੀਫਿਕੇਸ਼ਨ ਕਰਕੇ ਵੀ ਕੱਚੇ ਨੂੰ ਪੱਕੇ ਕਰਨਾ ਨਵੀਂ ਸਰਕਾਰ ਆਈ ਉਹਨਾਂ ਨੇ ਨੋਟੀਫਿਕੇਸ਼ਨ ਰੱਦ ਕਰਤਾ ਕਾਂਗਰਸ ਨੇ 5 ਸਾਲ ਦੇ ਵਿੱਚ ਪਹਿਲਾਂ ਆਪ ਸਰਕਾਰ ਆਈ ਉਹਨਾਂ ਨੇ ਨਵਾਂ ਅਸੀਂ ਪਾਲਿਸੀ ਬਣਾ ਰਹੇ ਹਾਂ ਕਹਿਣ ਦਾ ਭਾਵ ਲਗਾਤਾਰ ਬਹੁਤ ਘੱਟ ਤਨਖਾਹ ਤੇ ਕੰਮ ਕਰਦੇ ਜਿਹੜੇ ਆਊਟਸੋਰਸ ਕੰਮੇ ਆ ਚਾਹੇ ਉਹ ਸੀਰਮੈਨ ਹੋਣ ਮਾਲੀ ਕੰਮ ਚੌਕੀਦਾਰ ਹੋਣ ਜਾਂ ਪੰਪ ਆਪਰੇਟਰ ਹੋਣ ਕਿਸੇ ਵੀ ਕੈਟਾਗਰੀ ਦੇ ਜਿਹੜੇ ਮੁਲਾਜ਼ਮ ਨੇ ਉਹ ਬਹੁਤ ਹੀ ਤਰਾਸਤੀ ਦੇ ਸਮੇਂ ਚ ਨੰਗ ਰਹੇ ਆ ਉਹਦਾ ਜਿਹੜਾ ਆਰਥਿਕ ਸ਼ੋਸ਼ਣ ਕੀਤਾ ਜਾ ਰਿਹਾ ਹੈ ਚੰਡੀਗੜ੍ਹ ਵਿਕੇ 26-26000 ਰੁਪਏ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਪਰ ਸਾਡੇ ਜਿਹੜੇ ਕਿਰਤ ਵਿਭਾਗ ਹੈ ਪੰਜਾਬ ਸਰਕਾਰ ਦੇ ਅਧੀਨ ਆ ਜਿਹੜਾ ਉਹਦੇ ਵੱਲੋਂ ਜਿਹੜੀਆਂ ਸਾਡੀਆਂ ਉਜਤਾ ਸਾਲ ਦੇ ਵਿੱਚ ਦੋ ਵਾਰੀ 1000 ਰੁਪਏ 50000 ਰੁਪਏ ਵਧਾਈਆਂ ਜਾ ਰਹੀਆਂ ਜਦੋਂ ਕਿ ਮਹਿੰਗਾਈ ਸਿਖਰਾਂ ਤੇ ਚੱਲ ਰਹੀ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਿੱਚ ਬੱਚਿਆਂ ਦੀ ਪੜ੍ਹਾਈ ਵਿੱਚ ਬਹੁਤ ਦਿੱਕਤ ਆ ਰਹੀ ਹੈ ਬਹੁਤ ਔਖਾ ਅੱਜ ਦੇ ਟਾਈਮ ਵਿੱਚ ਜਿਹੜਾ ਗੁਜ਼ਾਰਾ ਕਰਨਾ ਸੋ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਆ ਤੇ ਇਥੋਂ ਦੇ ਜਿਹੜੀ ਸਾਡੀ ਕਾਰਪੋਰੇਸ਼ਨ ਹੈ ਜੋ ਕਿ ਟੈਂਡਰ ਲਾਉਣ ਜਾ ਰਹੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਤਰਵੇਣੀ ਕੰਪਨੀ ਹੈ ਉਹਨਾਂ ਨੇ ਪਿਛਲੇ 10 ਸਾਲ ਵਿੱਚ ਸ਼ਹਿਰ ਦਾ ਜਮਾ ਬੇੜਾ ਕਾਰਕ ਕਰਤਾ ਇਹ ਤਾਂ ਸਾਡੇ ਜਿਹੜੇ ਮੁਲਾਜ਼ਮ ਸੀ ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ ਚਾਹੇ ਸੀਰਮੈਨ ਹੋਣ ਚਾਹੇ ਕੋਈ ਕਿਸੇ ਕੈਟਾਗਰੀ ਦੇ ਹੋਣ ਵਰਸਪਲਾਈ ਸਕੀਮਾਂ ਦੇ ਸਾਥੀ ਹੋਣ ਵੀ ਉਹਨਾਂ ਨੇ ਆਪ ਦੇ ਪੱਦਰ ਤੇ ਬੜਾ ਜਿਹੜਾ ਹੈਗਾ ਵਧੀਆ ਕੰਮ ਕਰਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕੀਤੀ ਹੈ ਪਰ ਜਿਹੜੇ ਸਾਡੇ ਅਧਿਕਾਰੀ ਹੈ ਉਹ ਲਗਾਤਾਰ ਜਿਹੜਾ ਇਹਨਾਂ ਗੱਲਾਂ ਦੇ ਪ੍ਰਤੀ ਲਾਪਰਵਾਹ ਚੱਲ ਰਹੇ ਨੇ ਉਹਨਾਂ ਨੂੰ ਸਿਰਫ ਆਪਣੇ ਜਿਹੜੇ ਪਈ ਹੈ ਵੀ ਸਾਡਾ ਜਿਹੜਾ ਕੰਮ ਚੱਲਦਾ ਰਹੇ ਉਹਤੀਆਂ ਪੋਸਟਾਂ ਜਿਹੜੀਆਂ ਉਹਨਾਂ 'ਚ ਲਗਾਤਾਰ ਵਾਧਾ ਕੀਤਾ ਜਾ ਰਿਹਾ ਹੈ। ਚੱਲ ਰਿਹਾ ਜਿਹੜਾ ਸਾਡਾ ਫੀਲਡ ਦਾ ਕੈਡਰ ਹੈ ਉਹ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ। ਜੀ ਦੇ ਦੀ ਪ੍ਰੋਜੈਕਟ ਸ਼ਬਦਾਂ ਵਿੱਚ ਨਖੇਦੀ ਕਰਦੇ ਆਂ ਤੇ ਆਉਣ ਵਾਲੇ ਸਮੇਂ ਵਿੱਚ ਜੇਕਰ ਸਾਡੀਆਂ ਜਿਹੜਾ 8 ਤਰੀਕ ਨੂੰ ਫੇਰ ਟੈਂਡਰ ਹੋਣ ਜਾ ਰਿਹਾ ਹੈ ਅਸੀਂ ਉਹਦਾ ਪ੍ਰੋਜੈਕਟ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ, ਵਿਰੋਧ ਕਰਦੇ ਆਂ। ਉਹਦੇ ਨਾਲ ਚਾਹੇ ਕਾਰਪੋਰੇਸ਼ਨ ਦੇ ਅਧਿਕਾਰੀ ਹੋਣ ਜਾਂ ਮੇਅਰ ਸਾਹਿਬ ਹੋਣ ਜਾਂ ਸਾਡੇ ਸਿਊਰੇ ਬੋਰਡ ਦੇ ਅਧਿਕਾਰੀ ਜ਼ਿੰਮੇਦਾਰ ਹੋਣ ਤਾਂ ਅਸੀਂ ਜਿਵੇਂ ਅੱਗੇ ਤੋਂ ਕੋਈ ਨੱਥੇਬੰਦਕ ਫੈਸਲਾ ਹੋਊਗਾ ਉਹਦੇ ਅਨੁਸਾਰ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਅਸੀਂ ਜੋ ਵੀ ਅਗਲੇ ਵਿਚਾਰਚਾ ਉਹ ਰਲ ਮਿਲ ਕੇ ਅਸੀਂ ਚਾਹੇ ਕਾਰਪੋਰੇਸ਼ਨ ਦਫ਼ਤਰ ਅੱਗੇ ਕਰਨੇ ਪੈਣ ਜਾਂ ਪੰਜਾਬ ਸਰਕਾਰ ਦੇ ਖਿਲਾਫ ਕਰਨੇ ਪੈਣ ਉਸ ਜਿਹੜਾ ਟੈਂਡਰ ਰੈੱਡ ਕਰਵਾਵਾਂਗੇ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਵੀ ਸੌਖੇ ਰਹਿਣ ਤੇ ਸਾਡੇ ਸਾਥੀ ਆ ਜਿਹੜੇ ਉਹ ਵੀ ਰੈਗੂਲਰ ਹੋ ਸਕਣ ਉਹਨਾਂ ਦੇ ਤਰਕਾਹਾਂ ਵਿੱਚ ਵਾਧਾ ਹੋ ਸਕੇ ਤੇ ਉਹਨਾਂ ਦੀ ਰੈਗੂਲਰ ਪਾਲਿਸੀ ਦੀ ਨਾਲ ਕੇ ਉਹਨਾਂ ਨੂੰ ਰੈਗੂਲਰ ਕੀਤਾ ਜਾ ਸਕੇ ਹਾਂ ਜੀ ਸਰ ਕੀ ਨਾਮ ਹੈ ਤੇ ਕੀ ਤਰਨਾ ਲਗਾਇਆ ਤੀਜਾ ਦਿਨ ਹੋ ਗਿਆ ਤੁਹਾਨੂੰ ਕੀ ਕੀ ਕਹਿਣਾ ਜਾਓਗੇ ਸਰ ਮੇਰਾ ਨਾਮ ਰਵੀ ਪ੍ਰਧਾਨ ਸੀਵਰੇਜ ਕਲਯੂ ਨੰਦਾਈ ਪ੍ਰੈਜ਼ੀਡੈਂਟ ਆ ਮੈਂ ਸਾਡਾ ਜਿਹੜਾ ਅੱਜ ਤਰਨਾ ਚੱਲ ਰਿਹਾ ਹੈ ਅਸੀਂ ਲਾਇਆ ਹੈ ਕਾਰਜਕਾਰੀ ਇੰਜੀਨੀਅਰ ਲਾਇਆ ਸੀ 2 ਦਿਨ ਪਹਿਲਾਂ ਹੁਣ ਅਸੀਂ ਆ ਗਏ ਨਿਗਰਾਨ ਇੰਜੀਨੀਅਰ ਮੁੱਖ ਇੰਜੀਨੀਅਰ ਸਾਹਿਬ ਦੇ ਆਪਣੇ ਇੱਥੇ ਸਰਕਲ ਦਫਤਰ ਤੇ ਅੱਜ ਤੀਜਾ ਦਿਨ ਹੈ ਸਾਡਾ ਤਰਨੇ ਦਾ ਸਰ ਅਸੀਂ ਤਰਨਾ ਲਾਇਆ ਜਿਹੜਾ ਤੁਹਾਨੂੰ ਪਤਾ ਹੀ ਹੈ 10 ਸਾਲ ਤਰਵੈਣੀ ਕੰਪਨੀ ਨੇ ਪਹਿਲਾਂ ਬਠਿੰਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਕੀਤਾ ਹੋਇਆ ਤੇ ਫੇਰ ਵੀ ਸਾਡੇ ਸੀਵਰੇਜ ਬੋਰਡ ਦੇ ਅਧਿਕਾਰੀ ਨਗਰ ਨਿਗਮ ਦੇ ਅਧਾਰੀ ਅਧਿਕਾਰੀ ਉਹ ਫੇਰ ਤੋਂ ਤ੍ਰਿਵੇਣੀ ਕੰਪਨੀ ਨੂੰ ਟੈਂਡਰ ਦੇ ਰਹੇ ਨੇ ਤੇ ਹੋਰ ਕੰਪਨੀਆਂ ਲਿਆ ਰਹੇ ਨੇ ਬਟਿੰਡੇ ਸੇਰ 'ਚ ਤੇ ਇਸ ਕਰਕੇ ਸੀਵਰਮੈਨ ਸਾਥੀ ਤੇ ਪੰਪਰੇਟਰ ਯੂਨੀਅਨ ਮਾਲੀ ਬੇਲਦਾਰ ਜਿੰਨੇ ਵੀ ਸਾਥੀ ਨੇ ਸਾਡੇ ਰਲ ਕੇ ਸੀ ਇੱਕ ਲੈਵਲ ਤੇ ਬਹਿ ਕੇ ਇੱਕ ਮੰਚ ਤੇ ਬਹਿ ਕੇ ਅਸੀਂ ਦਰਨਾਕ ਦੇ ਰਹੇ ਨੇ ਤੇ ਜਿੰਨੇ ਵੀ ਕੰਪਨੀ ਆਉਗੀ ਅਸੀਂ ਟੈਂਡਰ ਨਹੀਂ ਲਾਣ ਦੇਣਾ ਉਹਨਾਂ ਨੂੰ ਸਾਡੀ ਮੰਗ ਆਈ ਹੈ ਵੀ ਸਿੱਧੇ ਮੈਕਮੇ ਦੀ ਨੇ ਕੰਮੇ ਕੀਤੇ ਜਾਣ ਸਾਡੇ ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕੀ ਪਿਛਲੇ ਦੌਰ ਪਿਛਲੇ ਦੌਰਾਨ 597 ਦੀ ਪੋਸਟ ਨਿਕਲੀ ਸੀ ਸਿਵਰਮੈਨਾਂ ਦੀ ਤੇ ਸਫਾਈ ਸੇਵਕਾਂ ਦੀ ਤੇ ਅਸੀਂ ਮੰਗ ਕਰ ਰਹੇ ਹਾਂ 597 ਤੇ ਜਿੰਨੇ ਵੀ ਸਾਡੇ ਸਿਵਰਮੈਨ ਸਾਥੀ ਆ ਰਹੇ ਨੇ ਫੇਲ ਦੇ ਅਧਾਰ ਤੇ ਉਹਨਾਂ ਦਾ ਹੱਲ ਕੀਤਾ ਜਾਵੇ ਜੇਕਰ ਹੱਲ ਨਹੀਂ ਕੀਤਾ ਗਿਆ ਤਾਂ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ ਤੇ ਸੋਮਵਾਰ ਤੋਂ ਸਾਡਾ ਧਰਨਾ ਅਨੰਤ ਸਮੇਂ ਲਈ ਨਗਰ ਨਿਗਮ ਦੇ ਗੇਟ ਮੂਹਰੇ ਲੱਗੂਗਾ ਕਿਉਂਕਿ ਅਸੀਂ ਬੜੇ ਹੀ ਸ਼ਾਂਤ ਮਤੇ ਨਾਲ ਚੱਲ ਰਹੇ ਸੀ ਸਾਡੇ ਮੇਅਰ ਸਾਹਿਬ ਦਾ ਫੋਨ ਆਇਆ ਸੀ ਤੇ ਅਸੀਂ ਉਹਨਾਂ ਦੇ ਕਹਿਣ ਤੇ ਅਸੀਂ ਜਿਹੜੀ ਇਮਰਜੈਂਸੀ ਕੰਪਲੀਟਾ ਸੀ ਉਹ ਹੱਲ ਕਰੀ ਜਾਂਦੇ ਆ ਜਿਹੜੀ ਗੱਡੀਆਂ ਸਾਡੀਆਂ ਚੱਲ ਰਹੀਆਂ ਸੀ ਸੈਕਸ਼ਨ ਮਸ਼ੀਨ ਜੈਟਿੰਗ ਉਹ ਚਲਾ ਕੇ ਅਸੀਂ ਇਮਰਜੈਂਸੀ ਇਮਰਜੈਂਸੀਆ ਕੰਪਲੀਟਾ ਕਰਾਈ ਜਾਂਦੇ ਨੇ ਚੈੱਕ ਕਰ ਸਾਡਾ 26 ਤਰੀਕ ਨੂੰ ਮੇਅਰ ਸਾਹਿਬ ਨੇ ਆਣਾ 26 ਤਰੀਕ ਨੂੰ ਆ ਕੇ ਮੇਅਰ ਸਾਹਿਬ ਸਾਡੇ ਨਾਲ ਵਿਚਾਰ ਵਟਾਂਦਰਾ ਨਹੀਂ ਕਰਦੇ ਸੋਮਵਾਰ ਤੋਂ ਅਸੀਂ ਅਨਮਿੱਥੇ ਸਮੇਂ ਲਈ ਧਰਨੇ ਤੇ ਬੈਠਾਂਗੇ ਨਗਰ ਨਿਗਮ ਵਿੱਚ ਤੇ ਅਕਰ ਨਗਰ ਨਗਰ ਨਿਗਮ ਗੇਟ ਮੁਰੇ ਪੇਕੇ ਜੇਕਰ ਸਾਡਾ ਹੱਤਾ ਵੀ ਹੰਨ ਨਹੀਂ ਹੋਇਆ ਫਿਰ ਅਸੀਂ ਮੋਟਰਾਂ ਬੰਦ ਕਰਾਵਾਂਗੇ ਬਰਸਾਤੀ ਜਿੰਨੀ ਵੀ ਲੱਗੇ ਸੀ ਪਰ ਮੈਨਾਂ ਦੀ ਮੇਨ ਮੰਗਾ ਕੀ ਹੈ ਤੁਹਾਡੀਆਂ ਮੇਨ ਮੰਗਾ ਆਈਏ ਸਰ ਸਾਡੀਆਂ ਜਿੰਨੇ ਵੀ ਸਾਡੇ ਸੀਵਰੇਜ ਬੋਰਡ ਵਿੱਚ ਕੱਚੇ ਕੰਮੇ ਕੰਮ ਕਰ ਰਹੇ ਨੇ ਉਹਨਾਂ ਨੂੰ ਮੈਕਮੈਦੀਨ ਕੀਤਾ ਜਾਵੇ ਤੇ ਤਾਂ ਜੋ ਸਰਕਾਰੀ ਕਰਨ ਹੋ ਸਕੀ ਹੋ